ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਬਾਈ ਗੁਰਦਿੱਤ ਕੋਲ ਪਹੁੰਚੇ ਆ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਵਪਾਰ ਦਾ ਕੰਮ ਕਰਦੇ ਆ ਬਾਈ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਮੁੱਲ ਰੇਟ ਬਿਲਕੁਲ ਜਾਇਜ਼ ਹੁੰਦੇ ਆ ਬਾਈ ਦੇ। ਬਹੁਤ ਵਪਾਰੀ ਵੀਰ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ। ਅੱਜ ਦੋ ਗੱਭਣ ਆ ਜੀ ਤੇ ਇੱਕ ਮਹੀਨੇ ਦੀ ਸੂਈ ਬਾਈ,
ਇੱਕ ਮਹੀਨੇ ਦੀ ਸੂਈ ਆ, ਦਿਨ ਪ੍ਰੂਫ ਵੀਡੀਓ ਸਾਰਾ ਕੁਝ ਕੋਲ ਆ।
ਇੱਕ ਮਹੀਨੇ ਦੀ ਸੂਈ ਆ, ਮਗਰ ਵੱਛੀ ਆ, ਤਿੰਨ ਨਗੀਨੇ ਹੀ ਆ।
ਟੌਪ ਦੀ ਵੱਛੀ ਆ ਮਗਰ ਬਾਈ।
ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਗੁਰਦਿੱਤ ਸਿੰਘ ਆ ਜੀ, ਪਿੰਡ ਚੜਿੱਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਆ ਬਾਈ।
ਮੋਬਾਈਲ ਨੰਬਰ ਜੀ?
79017 ਭਰਾ 55663 ਆ ਜੀ।
ਠੀਕ ਆ, ਤਿੰਨ ਐਨੀਮਲ ਸੇਲ ਆ ਜੀ।
ਹਾਂ ਬਈ, ਤਿੰਨ ਆ ਵਹਿੜਾਂ ਦਾ, ਚਾਰ ਇੱਕ ਉਹ ਪਰਾਂ ਖੜੀ ਆ, ਉਹ ਹੁਣੇ ਵਿਕੀ ਆ।
ਹੁਣੇ ਸੇਲ ਹੋ ਗਈ ਜੀ, ਮੇਰੇ ਆਏ ਤੋਂ ਹੀ ਸੇਲ ਹੋਈ ਆ।
ਹਾਂ,
ਇੱਕ ਨੰਬਰ ਤੋਂ ਬਾਈ ਇਹ ਤੋਂ ਹੀ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਦੂਜਾ ਸੂਆ ਵੱਛੀ ਆ, ਮੂੰਹੋਂ ਛੇ ਦੰਦ ਆ, ਪਲੂਣ ਦਾ ਦੁੱਧ ਦਿੱਤਾ 15 ਲੀਟਰ, ਐਤਕੀ 17 ਚਵਾ ਦੇ 18 ਚਵਾ ਦੇ, ਇਹ ਅਗਲੇ ਦੀ ਸੇਵਾ ਏ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ। ਕਰਮਾਂ ਤੇ 5 ਦਿਨ ਲੈ ਜਾਓ ਜੀ, ਤੋਰ ਕੇ ਦਿਖਾ ਦੀ ਜੀ।
5 ਦਿਨਾਂ ਦੀ ਕੱਚੀ ਆ। ਹਾਂ ਬਈ,
ਦੂਜੇ ਸੂਏ ਸੂੰਦੀ ਆ, ਮੂੰਹ ਤੋਂ 6 ਦੰਦ ਆ। ਬਾਕੀ ਸੋਹਣੀ ਸੁਨੱਖੀ ਤੁਸੀਂ ਦੇਖ ਸਕਦੇ ਹੋ, ਚੰਗੇ ਕੱਦ ਕਾਠ ਦੀ ਤੇ ਹੈਵੀ ਬੋਡੀ weight ਦੀ ਆ। ਥਣ ਬਹੁਤ ਚੰਗਾ ਲੱਗਿਆ, ਦੇਖ ਸਕਦੇ ਹੋ ਤੁਸੀਂ, ਹੱਥੀਂ ਚਵਾਈ ਵਾਲਾ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। 5 ਦਿਨ ਡੇਟ ਮੁਤਾਬਕ ਬਾਈ ਦੱਸਦਾ ਪਏ ਆ। ਪਲੂਣ ਦਾ 15 ਕਿਲੋ ਚਵਾਇਆ ਵਾ ਇੱਕ ਯਾਰ। ਬਾਈ ਕਹਿੰਦਾ ਸੇਵਾ ਦਾ ਆਪਾਂ 17 18 ਕਹਿ ਕੇ ਦੇਣੀ ਆ, ਤੇ ਜਿਹੜੇ ਹਿਸਾਬ ਨਾਲ ਹੈਵੀ ਬੋਡੀ weight ਤੇ ਹਵਾਨਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ, ਆਪਾਂ 17 18 ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਕਿਉਂਕਿ ਨਵਾਂ ਹਾਣ ਆ, ਮੂੰਹ ਤੋਂ 6 ਦੰਦ, ਕੱਦ ਕਾਠ ਦੇ ਵਜਨ ਦੀ ਚੰਗੀ ਆ। ਕੱਲੀ ਕੱਚੀ ਕੱਚੀ ਆ ਜੀ, 5-4 ਦਿਨ ਲੈ ਜੂਗੀ ਹਜੇ। 5-4 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬਾਕੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਜਿੰਨੀ ਝੋਲ ਝੂਲ ਆ ਸਾਰੀ ਕੱਢ ਕੇ ਸੂਣਾ ਜੀ। ਥਣ ਬਹੁਤ ਟੌਪ ਦਾ ਲੱਗਿਆ ਵਾ, ਹੱਥੀਂ ਚਵਾਈ ਵਾਲਾ, ਤੇ ਬਾਈ ਥਣਾਂ ਦੀ ਓਕੇ ਹੋਊ ਜਮਾ।
ਥਣਾਂ ਦਾ ਭਰਾ ਜਿੱਥੋਂ ਕੋਈ ਮਰਜ਼ੀ ਆ ਜੇ, ਆਪਾਂ ਹਰੇਕ ਵੀਡੀਓ 'ਚ ਕਹਿੰਦੇ ਥਣਾਂ ਦਾ ਜ਼ਿੰਮੇਵਾਰੀ ਵਾਲਾ ਕੰਮ ਹੀ।
ਠੀਕ ਆ ਜੀ, ਥਣਾਂ ਦੇ ਬਾਈ ਕਹਿੰਦਾ ਬੇਫਿਕਰ ਹੋ ਕੇ ਆ ਜਿਓ। ਬਾਕੀ ਸੀਲ ਸਾਊ ਕਰਮ ਵਾਲੀ ਪੂਰੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ, ਝੋਲ ਝੂਲ ਹਵਾਨੇ 'ਚ ਬਹੁਤ ਆ। ਸਾਰੀਆਂ ਹਵਾਨਾ ਢਿੱਲਾ ਕੱਢ ਕੇ ਸੂਣਾ। ਫਰੰਟ ਸਾਈਡ ਤੋਂ ਥਣ ਚੈੱਕ ਕਰ ਸਕਦੇ ਹੋ ਜੀ।
ਸੀਲ ਸਾਲ ਦੀ ਤਾਂ ਗਾਰੰਟੀ ਹੋਵੇ, ਪਰ ਆਪਣਾ ਹੱਥ ਨਾ ਲਾਵੇ ਕੋਈ ਥਣਾਂ ਨੂੰ ਤਾਂ ਸੀਲ ਵੱਲੋਂ ਤਾਂ।
ਠੀਕ ਆ, ਬਾਈ ਕਹਿੰਦਾ ਸੀਲ ਸਾਊ ਦੀ ਤਾਂ ਥਣਾਂ ਦੀ ਤਾਂ ਆਪਣੇ ਵੱਲੋਂ ਗਾਰੰਟੀ ਆ, ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਤਿਆਰ ਕੀਤਾ ਬਾਈ।
ਕਿਉਂ ਆਪਾਂ ਜਦੋਂ ਪਸ਼ੂ ਲੈਂਦੇ ਆ ਬਈ, ਆਪਾਂ ਪਹਿਲਾਂ ਹੱਥ ਫੇਰ ਕੇ ਵੇਹਣੇ, ਆਪਾਂ ਮੰਡੀ ਮੇਲੇ ਨਹੀਂ ਪਸ਼ੂ ਵੇਚਦੇ, ਆਪਾਂ ਘਰੇ ਵੇਚਣਾ ਹੁੰਦਾ।
ਠੀਕ ਆ ਜੀ,
ਜਿਹੜਾ ਮੰਡੀ ਮੇਲੇ ਪਸ਼ੂ ਵੇਚਣਾ ਹੁੰਦਾ ਉਹ ਪਸ਼ੂ ਗਰਮ ਸ਼ਰਮ ਉੱਥੇ ਨਿਕਲਣ ਨੂੰ ਕੋਈ ਆਪਣਾ ਤੈਨੂੰ ਪਤਾ ਵੀਡੀਓ ਪਾਉਣੀ ਜਾਊ ਘਰੇ ਆਊ ਗਾਹਕ ਨੂੰ ਦੇਣੀਆਂ।
ਸਹੀ ਗੱਲ ਆ, ਘਰੇ ਵਿਕਣੇ ਹੁੰਦੇ ਆ ਤੇ ਘਰੇ ਤਾਂ ਬਈ ਠੰਡਾ ਪਸ਼ੂ ਹੀ ਚੱਲਦਾ, ਗਰਮ ਪਸ਼ੂ ਨਹੀਂ ਚੱਲਦਾ।
ਹਾਂ ਹਾਂ,
2 ਨੰਬਰ ਟੌਪ ਦਾ ਨਗੀਨਾ, ਕੱਦ ਕਾਠ ਚੈੱਕ ਕਰ ਲਓ ਜੀ ਵੱਛੀ ਦਾ। ਕਿੰਨਵੇਂ ਸੂਏ ਸੂਈ ਆ ਬਈ ਇਹ?
ਇਹ ਛੇ ਦੰਦ ਹੀ ਆ ਭਰਾ, ਦੂਆ ਸੂਈ ਆ ਵੱਛੀ।
ਕਿੰਨਾ ਟਾਈਮ ਹੋ ਗਿਆ ਸਹੀ ਸੂਈ ਨੂੰ ਬਈ?
ਸਹੀ ਸੂਈ ਨੂੰ ਵੀਰੇ ਇੱਕ ਮਹੀਨਾ ਹੋ ਗਿਆ, ਵੱਛੀ ਮਗਰਾ, ਕੋਈ ਸਿੰਗ ਨਹੀਂ ਸੰਗ ਨਹੀਂ ਹਜੇ, ਕੋਈ ਡੱਕਾ ਨੀ, ਨਾ ਕੋਈ ਦਗਾਏ ਨਾ ਸਗਾਏ, ਪੂਰੀ ਵੱਛੀ ਪਲੀ ਵੀ ਆ, ਇਹ ਨੀ ਵੀ
ਦੇਖ ਲਓ ਜੀ, ਦਗਾਏ ਵੀ ਨਹੀਂ ਹਜੇ ਸਿੰਗ ਜੀ।
ਪੂਰੀ ਮਾਂ ਵਰਗੀ ਆ ਜੀ, ਟੌਪ ਦੀ ਆ ਵੱਛੀ, ਚੰਗੀ ਸੇਵਾ ਗੌਰ ਹੋ ਜੇ ਸਾਲ ਦਾ ਮਗਰ ਸੋਹਣੀ ਵਹਿੜ ਤਿਆਰ ਹੋ ਜੂ। ਬਾਕੀ ਵੱਛੀ ਵੀ ਕ੍ਰੋਸ ਦੀ ਆ ਤੇ ਆਪ ਵੀ ਕ੍ਰੋਸ ਦੀ ਆ। ਦੁੱਧ ਇਹਨਾਂ ਦਾ ਬਾਈ ਚੰਗਾ ਹੀ ਹੁੰਦਾ, ਚੰਗੀ ਫੈਟ ਹੀ ਆਉਂਦੀ ਹੋਣੀ ਆ।
ਦੁੱਧ ਜਿਹੜਾ ਬਾਈ ਸਹੀ ਸੀਗਾ ਜਮਾਂ ਨੈਟ ਇਹਦੇ ਹੇਠਾਂ, ਉਹ ਸੀ 19 ਲੀਟਰ ਜਿਹੜਾ ਚੋਣ ਵਾਲਾ ਹੈ।
ਠੀਕ ਆ ਜੀ। ਠੀਕ ਆ ਜੀ।
ਪਰ ਆਪਾਂ ਬਈ ਝੂਠ ਮਾਰੀ ਅੱਗੇ ਐਵੇਂ ਗਲਤ ਗੱਲ ਹੁੰਦੀ ਆ। ਆਪਣੇ ਘਰੇ ਗਾਂ ਨਾ ਕੇਰਾਂ ਆ ਕੇ ਪੱਠੇ ਦੱਥੇ ਘੱਟ ਚੱਕਿਆ, ਗਾਂ ਲਈ ਕੱਲ ਹੀ ਆ, ਵੀ ਨਹੀਂ ਕੱਲ ਆਪਣੇ ਘਰੇ 8 ਕਿਲੋ ਕੋ ਦੁੱਧ ਨੇ ਰਾਤ ਦਿੱਤਾ ਗਾਂ ਨੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ।
ਹੁਣ ਗਾਂ ਆਪਾਂ ਝੂਠ ਇਹ ਵੀ ਨਹੀਂ ਮਾਰਨਾ, ਹੁਣ ਗਾਂ ਚੋਈ ਨਹੀਂ ਕੋ ਤੇਰੇ ਨਾਲ ਕਰਾਰ ਸੀ 8 ਵਜੇ ਦਾ, 8:30 ਵੱਜ ਗਏ ਆ ਹਜੇ ਗਾਂ ਹਾਂ ਵੀਡੀਓ ਬਣਾਉਣੀ ਕਰਕੇ ਤੂੰ ਵੀ ਅੱਧਾ ਘੰਟਾ ਲੇਟ ਹੋ ਗਿਆ, ਤੇ ਹਜੇ ਹੁਣ ਆਪਾਂ ਚੋਣੀ ਆ ਗਾਂ।
ਸਹੀ ਗੱਲ। ਠੀਕ ਹੈ, ਲੇਟ ਲੇਟ ਹੋ ਗਿਆ ਮੈਂ ਉਲਟਾ। ਠੀਕ ਆ ਜੀ। ਹੁਣ ਚੋਣੀ ਹੈ ਜੀ।
ਹਾਂ ਹੁਣ ਚੋਣੀ ਆ, ਰਾਤ ਆਪਾਂ 6:30 7 ਵਜੇ ਦੀ ਚੋਈ।
ਠੀਕ ਆ ਜੀ। ਠੀਕ ਆ ਜੀ।
ਹਾਂ
ਤੇ ਜਾਣੀ ਆਪਾਂ 16 ਕਿਲੋ ਮੰਨ ਕੇ ਦੇਣੀ ਆ।
17 ਮੰਨ ਕੇ ਦੇਣੀ ਆ ਬਾਈ, ਆਪਾਂ 19 ਕਿਲੋ ਚੋ ਕੇ ਲਈ ਆ
ਠੀਕ ਆ ਜੀ। ਤੇ 17 ਕਿਲੋ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਬਾਈ।
ਬਾਈ। ਚਵਾਈ ਕਰਕੇ ਦੇਵਾਂਗੇ ਆਪਾਂ, ਕਿਹੜਾ ਬਿਨਾਂ ਚਵਾਈ ਤੋਂ ਦੇਣੀ ਆ।
ਤੇ ਬਾਈ ਸੀਲ ਸਾਊ ਕਰਮ ਵਾਲੀ।
ਸੀਲ ਫੁੱਲ ਆ, ਜੇ ਤੇਰੇ ਕੋਲ ਟਾਈਮ ਹੈ ਨਹੀਂ ਤਾਂ ਆਪਾਂ ਹੁਣ ਲਾਈਵ ਹੀ ਚਵਾ ਦੇਣੀ ਸੀ ਹੁਣੇ।
ਠੀਕ ਆ ਜੀ।
ਹਾਂ
ਤੋਰ ਕੇ ਦਿਖਾ ਦਿਓ ਵੀਰ। ਸੀਲ ਸਾਊ ਵਾਲੇ ਪੱਖ ਤੋਂ ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਭਲਾ ਨਿਆਣਾ ਪਾਓ ਤੇ ਚਾਹੇ ਨਾ ਪਾਓ। ਤੇ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਹੱਥੀ ਚਵਾਈ ਯਾਰ ਵਾਲੇ ਆ ਜੀ, ਕੋਈ ਛੋਟਾ ਥਣ ਨਹੀਂ ਬਈ ਹੱਥ 'ਚ ਨਾ ਆਊਗਾ ਜਾਂ ਉਂਗਲਾਂ ਨਾਲ ਚੋਣਾ ਪਊਗਾ। 17 ਕਿਲੋ ਬਾਈ ਕਹਿੰਦਾ ਘਰੇ ਚਵਾ ਕੇ ਦੇ ਦਾਂਗੇ। ਬਾਕੀ ਕੱਦ ਕਾਠ ਚੰਗਾ ਜੀ, ਫੇਸ ਕੁਆਲਿਟੀ ਸੋਹਣੀ ਆ ਤੇ ਮੇਨ ਗੱਲ ਆ ਮਗਰ ਵੀ ਵੱਛੀ ਆ ਜੀ।
ਬਾਈ ਲੇਵਾ ਹੀ
ਇੱਕ ਵਹਿੜ ਨਾਲ ਤੁਹਾਨੂੰ ਦੋ ਵਹਿੜਾਂ ਬਣ ਜਾਣੀਆਂ।
ਬਾਈ ਲੇਵਾ ਹੀ ਦੱਸੀ ਜਾਂਦਾ ਮੈਂ ਹੈਗਾ ਕਿ ਦੁੱਧ ਵਾਲਾ ਨਹੀਂ, ਦੁੱਧ ਤਾਂ ਗਾਂ 20 ਕਿਲੋ ਵੀ ਚਵਾ ਦਾਂਗੇ, ਦਿਨ ਦੋ ਖੜ ਲੈਣ ਦੇ ਗਾਂ ਨੂੰ।
ਸਹੀ ਗੱਲ ਆ ਜੀ। ਸਹੀ ਗੱਲ ਆ ਜੀ। ਜੀਜੂ ਲਾ ਲਿਆ ਪਸ਼ੂ ਨੇ ਤੇ ਦੁੱਧ ਆਪੇ ਹੀ ਵਾਧੇ ਹੁੰਦਾ, ਨਵੇਂ ਥਾਂ ਓਪਰਾ ਕਰ ਜਾਂਦਾ ਜੀ ਪਸ਼ੂ ਇੱਕ ਦੋ ਦਿਨ। ਥੋੜਾ ਜਿਹਾ ਬੱਚੇ ਦਾ ਵੀ ਕਰਦੀ, ਥੋੜਾ ਜਿਹਾ ਡਰਦੀ ਵੀ ਆ ਜੀ। ਬਾਕੀ ਥਣ ਥੁਣ ਚੰਗਾ ਲੱਗਿਆ ਵਾ। ਘਰੋਂ ਬਾਈ ਕਹਿੰਦਾ ਕੱਢੀ ਨਹੀਂ ਜਿੰਨਾਂ ਤੋਂ ਲੈ ਕੇ ਆਂਦਾ, ਤੇ ਬਾਕੀ ਬੱਚੇ ਦਾ ਬਹੁਤ ਕਰਦੀ ਆ, ਦੇਖ ਸਕਦੇ ਹੋ ਤੁਸੀਂ। ਬੱਚੀ ਨੇੜੇ ਦਿਖਾ ਦਿੰਨੇ ਆ ਜੀ, ਹਜੇ ਸਿੰਗ ਵੀ ਨਹੀਂ ਦਿਖਾਏ, ਪਿਓਰ ਮਹੀਨੇ ਦੀ ਆ ਜੀ।
ਇੱਕ ਮਹੀਨਾ ਬਾਈ ਯਾਰ।
ਪਿਓਰ ਮਹੀਨੇ ਦੀ ਹੈ ਜੀ।
ਪਰ ਇੱਕ ਤੈਨੂੰ ਗੱਲ ਦੱਸ ਦੇਣਾ, ਜਿਹੜੇ ਭਾ ਅੱਜ ਗਾਂ ਦੇਵਾਂਗੇ ਇਹ ਭਾ ਕੋਈ ਵੀ ਨਹੀਂ ਗਾਂ ਦੇਣਾ ਇੰਨੇ ਦੁੱਧ ਵਾਲੀ, ਅਸੀਂ ਵੀ ਨਹੀਂ ਦਿੰਦੇ, ਅਸੀਂ ਆਪ ਵੀ ਨਹੀਂ ਦਿੰਦੇ, ਸਾਡੇ ਘਰੇ ਗਾਂ ਆ ਜੇ ਇੰਨੇ ਦੁੱਧ ਵਾਲੀ ਅਸੀਂ ਵੀ ਨਹੀਂ ਦਿੰਦੇ।
ਠੀਕ ਆ ਜੀ। ਠੀਕ ਆ ਜੀ। ਜਮਾ ਜਾਇਜ਼ ਮੁੱਲ ਕੀ ਆ ਬਈ ਇਹਦਾ?
ਜਮਾਂ ਜਾਇਜ਼ ਬਈ
ਹਾਂਜੀ, ਦੇਣ ਲੈਣ ਵਾਲੀ ਬਈ ਛੋਟ ਹੀ ਹੋਵੇ ਕੱਲੀ ਜੀ।
42,000 ਆ ਬਈ, ਛੋੜ ਹੋਊਗੀ।
ਕੱਲੀ ਛੋਟ ਹੀ ਹੋਊਗੀ।
ਤੈਨੂੰ ਵੀ ਪਤਾ ਇੰਨੇ ਦੁੱਧ ਵਾਲੀ ਗਾਂ ਬਈ, ਏਡੀ ਵੱਡੀ ਗਾਂ, ਸਿਰਫ ਸੂਈ ਨੂੰ ਮਹੀਨਾ ਹੋਇਆ, ਇਹੀ ਗੱਲ ਆ। ਇਹੀ ਵਾਰ ਸੱਜਣ ਹੁੰਦੀ, ਬੱਚਾ ਤਾਜ਼ਾ ਹੁੰਦਾ, 65,000 ਮੁੱਲ ਹੁੰਦਾ। ਜਿਹੜੀਆਂ ਪਰਸੋਂ ਵੀਡੀਓ 'ਚ ਗਾਂਆਂ ਵੇਚੀਆਂ
ਸਹੀ ਗੱਲ ਆ। ਜੇ ਬਈ ਕੋਈ ਹੋਰ ਹੁੰਦਾ ਤਾਂ ਤਾਜ਼ਾ ਬੱਚਾ ਲਾ ਕੇ ਜਿਵੇਂ ਬੰਦਾ ਮਰਜ਼ੀ ਦੇ ਦਿੰਦਾ।
ਉਹ ਬਈ ਤਾਜ਼ੀ ਹੋਣਾ, ਇਹ ਕਿਹੜਾ ਕੋਈ ਮਹੀਨੇ ਦੀ ਸੂਈ ਦਾ।
ਨਹੀਂ ਉਵੇਂ ਨਹੀਂ, ਜਮਾ ਫਰੈਸ਼ ਬੱਚਾ ਲਾ ਕੇ ਤੇ ਉਹੀ 65,000 ਦੀ ਹੋ ਜਾਣੀ ਸੀਗੀ ਇਹ।
ਹਾਂ ਹਾਂ ਪਰਸੋਂ ਜਿਹੜੀਆਂ ਗਾਂਆਂ ਵੇਚੀਆਂ ਆਪਾਂ 56 56 ਮੁੱਲ ਮੰਗ ਕੇ 55 55 ਦੇ, ਉਦੋਂ ਸਾਰੀਆਂ ਗਾਂਆਂ ਨੂੰ ਗਾਂ ਚੰਗੀ ਆ ਇਹ।
ਚੰਗੀ ਹੈ ਗਾਂ ਜੀ।
ਹਾਂ
ਬਾਕੀ ਸਕਿਨ ਦੇਖ ਸਕਦੇ ਹੋ, ਪੂਰੀ ਸ਼ਾਈਨਿੰਗ ਵਾਲੀ ਸਕਿਨ ਆ ਤੇ ਦੁੱਧ ਵਾਲਾ ਨਗੀਨਾ।
ਪੂਰੀ ਸੀਲ ਆ। ਬੱਚਾ ਲਾ ਕੇ ਧਾਰਾਂ ਮਾਰ ਕੇ ਵਿਖਾ ਦੇਵੇ ਮਾੜੀ।
ਹਾਂਜੀ, ਧਾਰਾ ਮਾਰ ਕੇ। ਤੇ ਬਾਈ ਆਪਣੀ ਇੱਕ ਨੰਬਰ ਦਾ ਰੇਟ ਰਹਿ ਗਿਆ ਸੀਗਾ, ਇਹਦਾ ਕਿੰਨਾ ਰੇਟ ਹੈ ਜੀ?
ਇੱਕ ਨੰਬਰ ਵੱਛੀ ਬਈ 45 ਦੀ ਦੇਵਾਂਗੇ ਭਰਾ।
ਹਾਂ ਨਾ ਹੀ ਹੈ ਜੀ।
ਹਾਂ ਹਾਂ ਨਹੀਂ
ਠੀਕ ਆ। ਇਹਦਾ 45,000 ਰੁਪਇਆ ਇੱਕ ਨੰਬਰ ਦਾ, ਦੋ ਨੰਬਰ ਦਾ 42,000 ਸਮੇਤ ਵੱਛੀ।
ਸਮੇਤ 17 ਕਿਲੋ ਦੁੱਧ ਨੈਟ ਤਿਆਰ ਆ।
ਮੈਂ ਬੱਚਾ ਲਾ ਕੇ
ਬਾਕੀ ਤੁਹਾਨੂੰ ਵੱਛੀ ਲਾ ਕੇ ਧਾਰਾਂ ਚੈੱਕ ਕਰਾ ਦਿੰਨੇ ਆ ਜੀ। ਤੇ ਬਾਈ ਥਣਾਂ ਦੀ ਜਮਾ ਡਨ ਹੋਊਗੀ ਜੀ।
ਬਾਈ ਇੱਕ ਨੰਬਰ ਆ ਯਾਰ, ਆਪਣਾ ਹੱਥ ਬਣਾ ਲਾਵੇ ਵੀਰ ਕੋਈ ਥਣਾ ਨੂੰ ਤਾਂ।
ਬਾਕੀ ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾ ਦਿੰਨੇ ਆ ਜੀ।
ਵੱਛੀ ਦਾ ਇਹ ਨਹੀਂ, ਵੱਛੀ ਤੇ ਵੀ ਬਿਨਾਂ ਵੱਛੀ ਤੋਂ ਵੀ ਚੋ ਲੈਂਦੇ ਆ, ਵੱਛੀ ਛੱਡ ਕੇ ਵੀ, ਪਰ ਨਿਆਣਾ ਪਾਉਣਾ ਪਾਉਣਾ ਦਾ ਲੋੜ ਨਹੀਂ ਬਾਈ।
ਅੱਛਾ ਜੀ, ਨਿਆਣਾ ਪਾਉਂਦੇ ਨਹੀਂ ਬਾਈ? ਠੀਕ ਹੈ। ਲਓ ਜੀ, ਕਰਮਾਂ ਵਾਲੀ ਮੱਝਾਂ ਵਰਗੀ ਆ, ਨਿਆਣਾ ਪਾਉਣਾ ਤਾਂ ਪਾ ਲਓ, ਜੇ ਨਹੀਂ ਚਿੱਤ ਕਰਦਾ ਤਾਂ ਨਾ ਪਾਓ ਜੀ।
ਦੇ ਦੇ ਨਿਆਣਾ, ਨਿਆਣਾ ਪਾ ਕੇ ਵਿਖਾ ਦਿੰਦੇ ਆ ਬਾਈ।
ਬਾਕੀ ਤੁਹਾਨੂੰ ਨਿਆਣਾ ਪਾ ਕੇ ਵੀ ਦਿਖਾ ਦਿੰਨੇ ਆ, ਜੇ ਕਿਸੇ ਵੀਰ ਨੇ ਨਿਆਣਾ ਪਾਉਣਾ ਹੋਵੇ ਤਾਂ ਪਾ ਵੀ ਸਕਦਾ, ਜੇ ਕਿਸੇ ਨੇ ਨਹੀਂ ਪਾਉਣਾ ਤਾਂ ਨਹੀਂ ਵੀ ਪਾ ਸਕਦਾ। ਤੇ ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂਗਾ। ਤੇ ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਧਾਰਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਕਿਉਂਕਿ ਬਈ ਠੰਡ ਦਾ ਟਾਈਮ ਆ, ਕਿਸੇ ਵੀਰ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਗਾ।
ਬੰਦ ਬੱਚਾ ਹੀ ਮੜੇ
ਤੇ ਥਣਾਂ ਵਾਲੇ ਪਾਸੋਂ ਬੇਫਿਕਰ ਹੋ ਕੇ ਆ ਜਾਓ।
ਬੰਦ
ਬਾਈ ਕਹਿੰਦਾ ਗਾਰੰਟੀ ਮੇਰੀ ਵੈਸੇ ਵੀ ਹੈ, ਜੇ ਥਣਾਂ ਵਾਲੇ ਪਾਸੋਂ ਗਲਤ ਨਿਕਲਦੀ ਹੈ ਤੇ ਆਪਾਂ ਗੱਡੀ ਦਾ ਕਿਰਾਇਆ ਵੀ ਦੇਵਾਂਗੇ ਜੇ ਕੋਈ ਗੱਡੀ ਤੇ ਆਊਗਾ, ਪਰ ਫੇਰ ਵੀ ਆਪਣਾ ਫਰਜ਼ ਆ ਕਿ ਤਸੱਲੀ ਆਪਾਂ ਕਰਾ ਦਿੰਨੇ ਆ।
ਬਾਈ।
ਧਾਰਾਂ ਮਾਰ ਕੇ ਥਣ ਦੇਖ ਸਕਦੇ ਆ ਜੀ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ।
ਥਣ ਵਿਖਾ ਭਰਾ
ਲਓ ਜੀ, ਚਵਾਈ ਚੋਂ ਇੱਕ ਨੰਬਰ ਆ, ਚੈੱਕ ਕਰ ਲਓ ਜੀ। ਮਗਰਲੇ ਥਣਾਂ ਚੋਂ ਮਾਰਦੀ ਬਾਈ, ਮੂਹਰਲੇ ਥਣਾਂ ਚੋਂ ਤੁਹਾਨੂੰ ਮਾਰਤੀ ਆ, ਮਗਰਲੇ ਚੋਂ ਮਾਰ ਕੇ ਦਿਖਾ ਦਿੰਨੇ ਆ। ਲਓ ਜੀ, ਗੰਨੇ ਵਰਗੀ ਧਾਰ ਇਹਦੇ ਚ ਹੁੰਦੀ ਆ, ਦੇਖ ਸਕਦੇ ਹੋ।
ਯਾਰ। ਚਵਾਈ ਚੂਈ ਤਾਂ ਵੀਰ ਬੇਚੈਨ ਹੋ ਜਾ ਯਾਰ।
ਚਵਾਈ ਵਾਲੇ ਪਾਸੇ ਤਾਂ ਬੇਫਿਕਰ ਹੋ ਜਿਓ। ਬਾਕੀ ਸੀਲ ਸਾਊ ਤੁਸੀਂ ਦੇਖ ਹੀ ਲਈ ਆ ਕਰਮ ਵਾਲੀ, 42,000 ਚੋਂ ਛੋਟ ਛੱਪਾ ਹੋ ਜਾਊਗਾ ਜੀ।
ਐਡੀ ਗਾਂ ਬਈ 42 ਦੀ ਦੇਣੀ ਕਿਸੇ ਨੇ ਨਹੀਂ, ਆਪਾਂ ਹੁਣ ਵੀ ਦਾਅਵੇ ਨਾਲ ਕਹਿੰਦੇ ਆ, ਐਡੇ ਜੁਗਾੜ ਵਾਲੀ ਗਾਂ ਨਹੀਂ ਕੋਈ ਦਿੰਦਾ।
ਸਹੀ ਗੱਲ ਆ ਜੀ। ਬਾਕੀ ਬਾਈ 3 ਨੰਬਰ ਜਰਸੀ ਨਗੀਨਾ, ਇਹ ਬਈ ਕ੍ਰੋਸ ਲੱਗਦੀ ਥੋੜੀ ਜਿਹੀ ਹੈ ਨਾ।
ਤਿੰਨ ਨੰਬਰ ਜਰਸੀ ਆ ਬਾਈ, ਆਪਣੇ ਇੱਧਰਲੀ ਜਰਸੀ ਆ ਬਾਈ, ਕ੍ਰੋਸ ਆ।
ਠੀਕ ਆ ਜੀ।
ਹਾਂ,
ਤੇ ਕਿੰਨਾ ਟਾਈਮ ਕੱਚੀ ਹੈ ਬਾਈ?
ਸਿਰਫ 5 ਦਿਨ ਪਏ ਵੀ ਇਹ।
ਕਿੰਨਾ ਕੁ ਪਾਜੂ ਦੁੱਧ?
ਦੁੱਧ ਬਈ ਜਿਵੇਂ ਗਾਂ ਏ ਵਹਿੜ ਆ, ਜਿਹਨੂੰ ਚਾਹੀਦਾ ਦੁੱਧ 16-17 ਕਿਲੋ ਚੋਣਾ ਇਹਨੂੰ।
ਹੱਕ ਵੀ ਹੈ ਜੀ।
ਹਾਂ
ਤੋਰ ਕੇ ਦਿਖਾ ਦੀ ਜੀ। ਪੰਜਾਬ ਵਾਲੀ ਜਰਸੀ ਕੋਈ ਛੋਟੀ ਜਰਸੀ ਨਹੀਂ, ਥੋੜੀ ਜਿਹੀ ਸਾਹੀਵਾਲ ਚ ਕ੍ਰੋਸ ਪੈਂਦੀ ਆ। ਤੇ ਥਣਾਂ ਦੇ ਸਾਈਜ਼ਾਂ ਦਾ ਤਾਂ ਕੋਈ ਅੰਤ ਹੀ ਨਹੀਂਗਾ। ਕੋਈ ਆਪਾਂ ਕਹਿ ਦਿੰਨੇ ਆ ਨਾ ਵੱਡੇ ਨਿੱਕੇ ਥਣ, ਉਹ ਤਾਂ ਜੀ ਵਰਕ ਹੀ ਪਾੜ ਦੋ ਤੁਸੀਂ। ਚਾਰੇ ਥਣ ਇੱਕੋ ਸਾਈਜ਼ ਦੇ, ਪੂਰਾ ਮੋਟਾ ਥਣ ਤੁਹਾਨੂੰ ਰੋਕ ਕੇ ਦਿਖਾਵਾਂਗੇ ਜੀ। 5 ਦਿਨ ਹਜੇ ਕੱਚੀ ਆ, ਹਵਾਨਾ ਕਰਮ ਵਾਲੀ ਟੌਪ ਦਾ ਤਿਆਰ ਕਰੀ ਬੈਠੀ ਆ। ਰੋਕ ਲਈ ਵੀਰ, ਥਣ ਚੈੱਕ ਕਰਾ ਲਓ ਜੀ, ਥਣ ਕਰੋ ਜੀ ਚੈੱਕ। ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਈਡ ਤੋਂ ਚੈੱਕ ਕਰ ਲਓ। ਬਾਕੀ ਝੋਲ ਝੂਲ ਹਵਾਨੇ 'ਚ ਬਹੁਤ ਆ ਦੇ, ਸਾਰੀਆਂ ਵਾਲਟਲਾਂ ਕੱਢ ਕੇ ਸੁਣਾ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂ। ਬਾਕੀ ਥੋੜੀ ਜਿਹੀ ਸਾਹੀਵਾਲ 'ਚ ਕ੍ਰੋਸ ਹੋਣ ਦਾ ਫਾਇਦਾ ਇਹ ਆ ਬਈ ਇਹਦੀ ਫੈਟ ਹੋਰ ਵੀ ਵੱਧ ਜਾਣੀ ਆ ਦੁੱਧ ਦੀ। ਦੁੱਧ ਇਹਨਾਂ ਦਾ ਊਂ ਵੀ ਚੰਗਾ ਹੀ ਹੁੰਦਾ ਗਾ ਤੇ ਮੱਝਾਂ 'ਚ ਗਿਣਿਆ ਜਾਂਦਾ ਇੱਕ ਹਿਸਾਬ ਦਾ ਦੁੱਧ। ਬਾਕੀ ਮੇਨ ਗੱਲ ਆ ਬਈ ਠੰਡ ਦਾ ਮੌਸਮ ਆ, ਠੰਡ ਨਹੀਂ ਮੰਨਦੀ, ਗਰਮੀ ਦਾ ਮੌਸਮ ਆ, ਗਰਮੀ ਨਹੀਂ ਮੰਨਦੀ।
ਇਹ ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ, ਸੋਹਣਾ ਤਿਆਰ ਕੀਤਾ ਵਾ, ਫੇਸ ਕੁਆਲਿਟੀ ਵੀ ਸੋਹਣੀ। ਦੂਜੇ ਸੂਏ ਆ ਬਾਈ ਇਹ?
ਦੂਜਾ ਸੂਆ ਜੀ, ਰੀਜਨਲ ਜਮਾ।
ਠੀਕ ਆ ਜੀ, ਰੀਜਨਲ ਦੂਜਾ ਸੂਆ। ਮੁੱਲ ਬਾਈ ਇਹਦਾ?
ਜਿਸ ਨੂੰ ਇਹਦਾ ਕਰ ਦਗੇ ਬਈ।
ਹਾਂਜੀ।
42,000 ਦੀ ਵੱਛੀ ਦੇਵਾਂਗੇ ਭਰਾ।
ਹਾਂ ਨਹੀਂ ਹੈ ਜੀ।
ਹਾਂ ਨਾ ਆ, ਤੈਨੂੰ ਵੀ ਦਿਸੀ ਜਾਂਦਾ ਕਿੰਨੀ ਚੰਗੀ ਵੱਛੀ ਹੈ।
ਇਹਦਾ ਵੀ 42,000, ਇਹਦਾ ਵੀ 42,000 ਜੋੜੇ ਦਾ, ਉਹਦਾ 45,000।
ਹਾਂ ਯਾਰ, ਤਿੰਨੇ ਲੈ ਲੂ 42 42 ਦੀਆਂ ਹੀ ਆ, ਉਹਦਾ ਵੀ ਹਜ਼ਾਰ ਹਜ਼ਾਰ ਛੱਡਿਆ।
ਲਓ ਜੀ, ਜੇ ਕੋਈ ਤਿੰਨੇ ਇਕੱਠੀਆਂ ਲੈ ਲੂਗਾ ਕੋਈ, 42-42,000 ਰੁਪਿਆ ਫਿਕਸ ਹੀ ਆ, ਛੋੜ ਛੱਪਾ ਹੋ ਜਾਊਗਾ, ਕੱਲੀ ਛੋੜ ਹੀ ਹੋਣੀ ਆ। ਤੇ ਇਹ ਰੇਟ 'ਚ ਤੁਹਾਨੂੰ ਗਾਈਆਂ ਨਹੀਂ ਮਿਲਣੀਆਂ, ਨਗੀਨੇ ਪੀਸ ਹੀ ਆ ਜੀ ਤਿੰਨੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।